ਜਲੰਧਰ ਪੱਛਮੀ 'ਚ ਇੱਕ ਵਾਰ ਫਿਰ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ, ਜਿੱਥੇ ਸਾਬਕਾ ਵਿਧਾਇਕ ਸ਼ੀਤਲ ਅੰਗੂਰਾਲ ਦੇ ਤਾਏ ਦੇ ਪੋਤੇ ਵਿਕਾਸ ਅੰਗੂਰਾਲ ਦੀ ਬੇਰਹਿਮੀ ਦੇ ਨਾਲ ਚਾਕੂ ਮਾਰ ਕੇ ਹੱਤਿਆ ਕੀਤੀ ਗਈ। ਇਸ ਘਟਨਾ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ। ਇਸ ਤੋਂ ਬਾਅਦ ਪੁਲਿਸ ਤੈਨਾਤ ਕਰ ਦਿੱਤੀ ਗਈ ਹੈ। ਵਿਕਾਸ ਅੰਗੂਰਾਲ ਨੇ ਹਸਪਤਾਲ 'ਚ ਇਲਾਜ ਦੌਰਾਨ ਦਮ ਤੋੜ ਦਿੱਤਾ। ਘਟਨਾ ਤੋਂ ਬਾਅਦ ਸਾਬਕਾ ਵਿਧਾਇਕ ਸ਼ੀਤਲ ਅੰਗੂਰਾਲ ਮੌਕੇ ਤੇ ਪਹੁੰਚੇ। ਮਿਲੀ ਜਾਣਕਾਰੀ ਦੇ ਮੁਤਾਬਕ ਵਿਕਾਸ ਦਾ ਆਪਣੀ ਗਲੀ ਦੇ ਵਿੱਚ ਕੁਝ ਨੌਜਵਾਨਾਂ ਨਾਲ ਵਿਵਾਦ ਸੀ। ਕਾਤਲਾਂ ਨੇ ਵਿਕਾਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਦੀ ਹੱਤਿਆ ਕਰ ਦਿੱਤੀ। ਤਿੰਨ ਕਾਤਲ ਸਨ, ਸਾਰੇ ਤੇਜ਼ਧਾਰ ਹਥਿਆਰਾਂ ਨਾਲ ਲੈਸ ਸਨ। ਦੱਸ ਦਈਏ ਕਿ ਇੱਕ ਕਾਤਲ ਨੇ ਵਿਕਾਸ ਦੀ ਛਾਤੀ 'ਚ ਤੇਜ਼ਧਾਰ ਚਾਕੂ ਦੇ ਨਾਲ ਵਾਰ ਕੀਤਾ, ਜਿਸ ਨਾਲ ਜ਼ਖਮ ਦਿਲ ਤੱਕ ਹੋ ਗਿਆ, ਜਿਸ ਕਰਕੇ ਉਸ ਦੀ ਮੌਤ ਹੋਈ ਹੈ। ਖੂਨ ਨਾਲ ਲੱਥਪੱਥ ਉਸ ਨੂੰ ਤੁਰੰਤ ਹੀ ਇੱਕ ਨਿੱਜੀ ਹਸਪਤਾਲ ਲਿਜਾਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਸ਼ੁਰੂ ਹੋਈ। ਸ਼ੀਤਲ ਅੰਗੂਰਾਲ ਨੇ ਕਿਹਾ ਕਿ ਮ੍ਰਿਤਕ ਉਸ ਦੇ ਤਾਏ ਦਾ ਪੁੱਤਰ ਸੀ ਤੇ ਉਹ ਇਸ ਘਟਨਾ ਤੋਂ ਬਹੁਤ ਵੱਡਾ ਸਦਮੇ ਦੇ ਵਿੱਚ ਹੈ ਅਤੇ ਉਹ ਸਦਮੇ ਵਿੱਚ ਵੱਡਾ ਐਕਸ਼ਨ ਲੈਣ ਲਈ ਪੂਰੀ ਕੋਸ਼ਿਸ਼ ਕਰਨਗੇ। ਉਹਨਾਂ ਨੇ ਇਹ ਵੀ ਕਿਹਾ ਕਿ ਨਸ਼ਿਆਂ ਕਰਕੇ ਸਾਡੇ ਘਰ ਦਾ ਚਿਰਾਗ ਬੁਝ ਗਿਆ। ਜਲੰਧਰ ਭਾਜਪਾ ਦੇ ਜਨਰਲ ਸਕੱਤਰ ਅਸ਼ੋਕ ਸਰੀਨ ਨੇ ਇਸ ਘਟਨਾ ਤੇ ਦੁੱਖ ਪ੍ਰਗਟ ਕੀਤਾ। ਉਹਨਾਂ ਕਿਹਾ ਕਿ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ 'ਚ ਨੌਜਵਾਨਾਂ ਨੂੰ ਆਸਾਨੀ ਨਾਲ ਨਸ਼ਾ ਮਿਲ ਰਹੇ ਨੇ। ਨਤੀਜੇ ਵਜੋਂ ਅਪਰਾਧਿਕ ਪਿਛੋਕੜ ਵਾਲੇ ਲੋਕ ਨਿਡਰ ਹੋ ਕੇ ਨਸ਼ਾ ਤਸਕਰੀ ਵਿੱਚ ਸ਼ਾਮਲ ਹੋ ਰਹੇ ਨੇ। ਸਰੀਨ ਨੇ ਕਿਹਾ ਕਿ ਜਲੰਧਰ ਪੱਛਮੀ ਵਿਧਾਨ ਸਭਾ ਹਲਕਾ ਅਪਰਾਧ ਅਤੇ ਨਸ਼ਾ ਤਸਕਰੀ ਦੀ ਰਾਜਧਾਨੀ ਬਣ ਗਿਆ ਹੈ। ਇਲਾਕੇ ਵਿੱਚ ਨਸ਼ਿਆਂ ਕਰਕੇ ਅਪਰਾਧ ਰੋਜ਼ਾਨਾ ਵੱਧ ਰਿਹਾ ਹੈ। ਉਧਰ ਹੀ ਸ਼ੀਤਲ ਅੰਗੂਰਾਲ ਹੁਣ ਸਦਮੇ ਦੇ ਵਿੱਚ ਨੇ ਤੇ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਸੰਬੰਧੀ ਵੱਡਾ ਬਿਆਨ ਦਿੱਤਾ ਗਿਆ। ਕੀ ਕੁਝ ਅੰਗੂਰਾਲ ਬੋਲਦੇ ਨਜ਼ਰ ਆਏ ਨੇ, ਤੁਸੀਂ ਇੱਕ ਵਾਰ ਖੁਦ ਸੁਣੋ।
ਅੱਜ ਮੇਰੇ ਪਰਿਵਾਰ 'ਚ ਤੁਸੀਂ ਦੇਖੋ ਕੀ ਹੋਇਆ। ਮੇਰਾ ਭਤੀਜਾ, ਮੇਰਾ ਜਿਹੜਾ ਪੁਰਾਣਾ ਘਰ ਹੈ, ਇਹਨਾਂ ਨੂੰ ਅਕਸਰ ਖੇਲ ਕੇ ਮੈਂ ਛੱਡ ਕੇ ਆਇਆ ਸੀ ਬੱਚਿਆਂ ਨੂੰ। ਮੈਨੂੰ ਪਤਾ ਸੀ ਇਹ ਹਾਲਾਤ ਮੈਨੂੰ ਦੇਖਣੇ ਪੈਣਗੇ। ਇਹ ਜਿਹੜੇ ਹਾਲਾਤ ਹੈ ਮੇਰੇ ਹਲਕੇ ਦੇ, ਜਿਹੜੇ ਬੁਰੇ ਹਾਲਾਤ ਹੈ, ਜਿਹੜਾ ਮਰਡਰ ਦਾ ਕਾਰਨ ਹੈ, ਹਾਲਾਤ ਜਿਹੜੇ ਮੇਰੇ ਮੁਹੱਲੇ ਦੇ ਆ ਪੁਰਾਣੇ, ਜਿੱਥੇ ਦਾ ਮੈਂ ਜੰਮਪਲ ਹੈ, ਯਸੂਦੀ ਮੁਹੱਲਾ, ਬਸਤੀ ਦਾਨਿਸ਼ਮੰਦ ਦਾ ਮੇਰਾ ਘਰ ਹੈ। ਉਸ ਘਰ ਦੇ ਆਸ-ਪਾਸ ਜਿਹੜੀ ਸੁਸਾਇਟੀ ਹੈ, ਜਿਹੜੇ ਲੋਕ ਹੈ, ਜਿਹੜੀ ਮੈਂ ਸਵੇਰੇ ਸ਼ਾਮ ਨੂੰ ਬੋਲਦਾ ਉੱਥੇ ਦੇ ਬੜੇ ਬੁਰੇ ਹਾਲਾਤ ਹੈ। ਚਾਹੇ ਦੇਖੋ, ਸਤਾਰਾਂ ਸਾਲ ਦਾ ਬੱਚਾ ਲਾਸ਼ ਦੇ ਰੂਪ ਦੇ ਵਿੱਚ ਜਾ ਰਿਹਾ। ਮੇਰੇ ਜਿਹੜਾ ਬ੍ਰਦਰ ਹੈ, ਉਹ ਜੀਐਨਕੇ ਆਪਣੇ ਸਸੁਰਾਲ ਗਿਆ ਹੋਇਆ ਹੈ। ਮੇਰੇ ਪਰਿਵਾਰ ਦਾ ਸਭ ਤੋਂ ਵੱਡਾ, ਸਾਡੇ ਪਰਿਵਾਰ ਦਾ ਬੇਟਾ, ਮੇਰਾ ਤਾਏ ਦਾ ਬੇਟਾ ਰਵੀ, ਪੂਰਾ ਛੋਟਾ ਬੇਟਾ। ਪਰ ਅੱਜ ਇਸ ਕਰਕੇ ਮੈਂ ਕਹਿ ਰਿਹਾ ਕਿ ਮੈਂ ਸਵੇਰ ਤੋਂ ਸ਼ਾਮ ਤੱਕ ਆਪਣੇ ਹਲਕੇ ਦੇ ਸੰਘਰਸ਼ ਦੇ ਲਈ, ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ ਲੜਦਾ ਹਾਂ। ਪਰ ਅੱਜ ਜਿਹੜਾ ਇਨਸਾਫ ਹੈ, ਮੈਂ ਆਪਣੇ ਪਰਿਵਾਰ ਨੂੰ ਕਿੱਦਾਂ ਦੇਵਾਂਗਾ? ਕਿਉਂਕਿ ਮੈਂ ਦੇਖ ਰਿਹਾ ਉੱਥੇ ਹਾਲਾਤ ਕੀ ਹੈ। ਮੈਂ ਹਮੇਸ਼ਾ ਕਹਿੰਦਾ, ਜਦੋਂ ਕਿਸੇ ਪਰਿਵਾਰ ਦਾ ਜੀ ਜਾਂਦਾ, ਦੁੱਖ ਤੋਂ ਪਤਾ ਲੱਗਦਾ। ਇਹ ਜਿਹੜਾ ਕਤਲ ਹੈ, ਇਹ ਕਤਲ ਦੇ ਵੀ ਨਸ਼ੇ ਦੀ ਦੀ ਕਾਰਨ ਮੌਤ ਹੈ। ਮੈਂ ਪੂਰੀ ਜਾਣਕਾਰੀ ਅਜੇ ਨਹੀਂ ਦਵਾਂਗਾ। ਇਹ ਜਿਹੜਾ ਕਤਲ ਹੈ, ਇਹ ਨਸ਼ੇ ਦੀ ਭੇਂਟ ਚੜਿਆ ਮੇਰਾ ਭਤੀਜਾ ਵਿਕਾਸ ਹੈ।
ਇਹ ਨਸ਼ੇ ਦੇ ਕਰਕੇ ਇੱਕ ਕਤਲ ਅੱਜ ਜਿਹੜਾ ਮੇਰੇ ਪਰਿਵਾਰ ਦਾ ਜੀ ਚਲਾ ਗਿਆ, ਤੇ ਮੈਂ ਕਿਸੇ ਨੂੰ ਅਜੇ ਦੋਸ਼ ਨਹੀਂ ਲਾਵਾਂਗਾ। ਮੈਂ ਫੇਰ ਕਵਾਂਗਾ ਕਿ ਅੱਜ ਮੇਰੇ ਪਰਿਵਾਰ ਦਾ ਚਿਰਾਗ ਬੁਝਿਆ, ਮੈਂ ਆਪਣਾ ਸਮਝ ਕੇ ਹੀ ਜਲੰਧਰ ਦੀ ਲੜਾਈ ਲੜਦਾ।